ਜਥੇਦਾਰ ਸਾਹਿਬ ਦਾ ਕੋਈ ਫੈਸਲਾ ਮੰਨ ਨਹੀਂ ਰਹੇ। ਉਹ ਕਹਿੰਦੇ ਜੀ ਮੈਂ ਅਸਤੀਫਾ ਦਿੱਤਾ, ਇਹਨਾਂ ਨੇ ਦੇਖਣਾ ਕੀ ਕਰਨਾ, ਪਰ ਮੈਂ ਅਸਤੀਫਾ ਵਾਪਸ ਨਹੀਂ ਲਵਾਂਗਾ ਜੀ।
ਅੱਜ ਹੁਣ ਧਾਮੀ ਸਾਹਿਬ ਨੇ ਕਹਿਤਾ ਕਿ ਜੀ ਜਿਹੜੀ ਕੱਲ੍ਹ ਨੂੰ ਐਗਜ਼ੈਕਟਿਵ ਦੀ ਮੀਟਿੰਗ ਹੋ ਰਹੀ ਹੈ, ਉਹ ਆਪਣੇ ਤੌਰ ਤੇ ਦੇਖਣਗੇ ਕੀ ਕਰਨਾ ਉਹਨਾਂ ਨੇ, ਕੀ ਨਹੀਂ ਕਰਨਾ, ਪਰ ਕਹਿੰਦੇ ਮੈਂ ਅਸਤੀਫਾ ਵਾਪਸ ਨਹੀਂ ਲਵਾਂਗਾ। ਹੁਣ ਦੋ ਦਸੰਬਰ ਤੋਂ ਲੈ ਕੇ ਕਾਫੀ ਲੰਬਾ ਸਮਾਂ ਨਿਕਲ ਗਿਆ ਤੇ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਅੱਜ ਉਹਦਾ ਇੱਕ ਨਤੀਜਾ ਹੋਰ ਕੋਈ ਨਿਕਲੇ ਨਾ ਨਿਕਲੇ, ਹੁਣ SGPC ਦੇ ਪ੍ਰਧਾਨ ਵੀ ਗਏ, ਪ੍ਰਧਾਨਗੀ ਤੇ ਵੀ ਅਸਤੀਫਾ ਦਿੱਤਾ। ਸਵਾਲ ਇਕੱਲਾ ਧਾਮੀ ਦੇ ਅਸਤੀਫੇ ਦਾ ਨਹੀਂ, ਹੁਣ ਕੱਲ੍ਹ ਦੀ ਐਗਜ਼ੈਕਟਿਵ ਹੈ, ਐਗਜ਼ੈਕਟਿਵ 'ਚ ਕੌਣ ਅੱਗੇ ਜਿਹੜਾ ਹੈਗਾ ਅੱਗੇ ਪ੍ਰਧਾਨ ਨੋਮੀਨੇਟ ਹੋਏਗਾ, ਕਿਸ ਨੂੰ ਲਿਆ ਜਾਏਗਾ, ਕਾਰਜਕਾਰੀ ਪ੍ਰਧਾਨ ਹੋਏਗਾ ਜਾਂ ਦੂਜਾ ਤਰੀਕਾ ਅਗਲੇ ਦਿਨਾਂ 'ਚ ਬਜਟ ਆਉਣਾ SGPC ਦਾ, ਕੀ ਉੱਥੇ ਨਵਾਂ ਪ੍ਰਧਾਨ ਚੁਣਿਆ ਜਾਏਗਾ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਐਨ ਬੀ ਐਨ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਸਰ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਜੀ।
ਮਿੱਤਰਾ, ਸੱਦੇ ਲਈ ਧੰਨਵਾਦ। ਆਪਾਂ ਹਾਜ਼ਰ ਹਾਂ ਦਰਸ਼ਕਾਂ ਦੀ ਕਚਹਿਰੀ 'ਚ। ਲਓ ਸਵਾਲ।
ਜੀ ਸਰ, ਕਾਫੀ ਸਮੇਂ ਤੋਂ ਜਿੱਥੇ ਸ਼੍ਰੋਮਣੀ akalidal ਤੇ SGPC ਦਾ ਖਲੇਰਾ ਬਹੁਤ ਜ਼ਿਆਦਾ ਪੈ ਗਿਆ, ਹਾਲਾਂਕਿ ਕਈ ਲੋਕੀ ਅਸਤੀਫਾ ਦੇਣ ਲੱਗ ਗਏ ਜੀ। ਦੋ ਦਸੰਬਰ ਵਾਲੀ ਜਿਹੜੀ ਫਸੀਲ ਤੋਂ ਖੜ ਕੇ ਜਥੇਦਾਰ ਸਾਹਿਬ ਵੱਲੋਂ ਫੈਸਲੇ ਸੁਣਾਏ ਗਏ ਸੀ, ਇਨ ਬਿਨ ਲਾਗੂ ਕਰਨ ਲਈ ਕਿਹਾ ਗਿਆ ਸੀਗਾ ਜੀ, ਪਰ akalidal ਨੇ ਉਹ ਇਨ ਬਿਨ ਲਾਗੂ ਨਹੀਂ ਕੀਤੇ। ਉਹਨਾਂ ਦੀ ਆਪਣੀ ਮਜਬੂਰੀ ਹੋਣੀ, ਕੋਈ ਫੈਕਟ ਹੋਣੇ ਜੀ, ਜਿਹਦੇ ਚੱਲਦੇ ਉਹ ਨਹੀਂ ਲਾਗੂ ਹੋ ਸਕੇ। ਪਰ ਹਰਜਿੰਦਰ ਸਿੰਘ ਧਾਮੀ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਸੀਗਾ ਜੀ ਸੱਤ ਮੈਂਬਰੀ ਕਮੇਟੀ ਤੋਂ। ਹਾਲਾਂਕਿ ਉਹ ਸੱਤ ਮੈਂਬਰੀ ਕਮੇਟੀ ਦੀ ਅਗਵਾਈ ਵੀ ਕਰ ਰਹੇ ਸੀ ਜੋ ਭਰਤੀ ਮੁਹਿੰਮ ਸ਼ੁਰੂ ਹੋਣੀ ਸੀ। ਦੋ ਮੈਂਬਰ ਚਲੇ ਗਏ, ਪੰਜ ਮੈਂਬਰ ਰਹਿ ਗਏ ਨੇ ਜੀ, ਤੇ ਲਗਾਤਾਰ ਹਰਜਿੰਦਰ ਸਿੰਘ ਧਾਮੀ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਵੀ ਤੁਸੀਂ ਅਸਤੀਫਾ ਵਾਪਸ ਲੈ ਲਓ ਤੇ SGPC ਦੀ ਕਮਾਂਡ ਤੇ ਪ੍ਰਧਾਨਗੀ ਮੁੜ ਤੋਂ ਸਾਂਭੋ, ਪਰ ਜਥੇ ਜਥੇਦਾਰ ਸਾਹਿਬ ਦਾ ਕੋਈ ਫੈਸਲਾ ਮੰਨ ਨਹੀਂ ਰਹੇ। ਉਹ ਕਹਿੰਦੇ ਜੀ ਮੈਂ ਅਸਤੀਫਾ ਦਿੱਤਾ, ਇਹਨਾਂ ਨੇ ਦੇਖਣਾ ਕੀ ਕਰਨਾ, ਪਰ ਮੈਂ ਅਸਤੀਫਾ ਵਾਪਸ ਨਹੀਂ ਲਵਾਂਗਾ ਜੀ।
ਜਿਸ ਮਾਮਲੇ ਦਾ ਜ਼ਿਕਰ ਕਰ ਰਹੇ ਹੋ ਤੁਸੀਂ, ਮੈਨੂੰ ਪੰਜਾਬ ਦੇ ਪੰਜ ਵਾਰ ਮੁੱਖ ਮੰਤਰੀ ਰਹੇ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੀ ਗੱਲ ਚੇਤੇ ਆ ਰਹੀ।
ਜੀ,
ਅਕਸਰ ਉਹ ਸੁਣਾਉਂਦੇ ਹੁੰਦੇ ਸੀ, ਕਿਉਂਕਿ ਉਸ ਇਲਾਕੇ ਦੇ ਰਹਿਣ ਵਾਲੇ ਸੀ ਗਿੱਦੜਬਾਹਾ ਦੇ। ਉਹ ਕਹਿੰਦੇ ਗਿੱਦੜਬਾਹਾ ਇੱਕ ਦੁਕਾਨਦਾਰ ਦੀ ਚੋਰੀ ਹੋ ਗਈ ਤੇ ਕਹਿੰਦੇ ਮੈਂ ਵੀ ਪਤਾ ਕਰਨ ਚਲਾ ਗਿਆ ਵੀ ਕਿੰਨਾ ਕੁ ਨੁਕਸਾਨ ਹੋ ਗਿਆ ਸੇਠ ਜੀ, ਜੋ ਬਾਦਲ ਸਾਹਿਬ ਦਾ ਸੁਭਾਅ ਸੀ, ਜਿਸ ਤਰੀਕੇ ਨਾਲ ਗੱਲ ਕਰਦੇ ਸੀ, ਕਿੰਨਾ ਕੁ ਨੁਕਸਾਨ ਹੋ ਗਿਆ। ਉਹ ਦੁਕਾਨਦਾਰ ਕਹਿੰਦਾ ਜੀ ਨੁਕਸਾਨ ਤਾਂ ਅਜੇ ਵੀ ਹੋ ਹੀ ਜਾਂਦਾ ਹੈ।
ਜੀ।
ਕਹਿੰਦੇ ਮੈਂ ਪੁੱਛਿਆ ਇਹ ਕੀ ਗੱਲ ਹੋ ਵੀ ਚੋਰੀ ਹੋ ਗਈ, ਨੁਕਸਾਨ ਅਜੇ ਵੀ ਹੋਈ ਜਾਂਦਾ ਹੈ।
ਉਹ ਕਿਵੇਂ? ਕਹਿੰਦੇ ਨੁਕਸਾਨ ਐਂ ਹੋਈ ਜਾਂਦਾ ਵੀ ਜਿਹੜਾ ਵੀ ਹਾਲ ਚਾਲ ਪੁੱਛਣ ਆਉਂਦਾ ਹੈ, ਕਹਿੰਦਾ ਨਾਲ ਮੇਰੀ ਰਿਉੜੀਆਂ ਦੀ ਬੋਰੀ ਪਈ ਹੈ, ਮੁੱਠੀ ਭਰ ਕੇ ਪਹਿਲਾਂ ਤਾਂ ਰਿਉੜੀਆਂ ਦੀ ਚੱਕ ਲੈਂਦਾ, ਨਾਲੇ ਮੇਰਾ ਹਾਲ ਚਾਲ ਪੁੱਛਣ ਲੱਗ ਜਾਂਦਾ। ਇਸ ਕਰਕੇ ਕਹਿੰਦਾ ਨੁਕਸਾਨ ਤਾਂ ਅਜੇ ਵੀ ਹੋਈ ਜਾਂਦਾ।
ਜੀ।
ਸੋ ਆਪਾਂ ਦੋ ਦਸੰਬਰ ਦੀ ਜਦੋਂ ਗੱਲ ਕਰਦੇ ਹਾਂ ਤਾਂ ਮੈਨੂੰ ਬਾਦਲ ਇਸ ਕਰਕੇ ਚੇਤੇ ਆਏ ਕਿ ਦੋ ਦਸੰਬਰ ਦਾ ਇਕੱਠ ਤਾਂ ਹੋਇਆ ਸੀ akalidal ਦੀ ਮਜ਼ਬੂਤੀ ਲਈ, ਪਰ akalidal ਦਾ ਨੁਕਸਾਨ ਜਦੋਂ ਆਪਾਂ ਗੱਲ ਕਰ ਰਹੇ ਹਾਂ ਅੱਜ ਦੀ ਤਰੀਕ 'ਚ ਆਪਾਂ ਗੱਲ ਕਰੀਏ, ਨੁਕਸਾਨ ਤਾਂ ਅੱਜ ਵੀ ਹੋ ਗਿਆ। ਜੇ ਆਪਾਂ ਦਰਸ਼ਕਾਂ ਨੂੰ ਦੱਸੀਏ ਕਿੱਦਾਂ ਹੋ ਗਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਬੜੇ ਕਾਬਲ ਧਾਰਮਿਕ ਆਗੂ SGPC ਦੇ ਪ੍ਰਧਾਨ ਰਹੇ ਹੈ। ਇੱਕ ਉਹਨਾਂ ਦਾ ਨਾਂ ਹੈ, ਰੁਤਬਾ ਹੈ, ਔਰ ਇਹ ਵੀ ਕਿਹਾ ਜਾਂਦਾ ਹੈ ਕਿ ਉਹਨਾਂ ਤੇ ਕੋਈ ਕਿਸੇ ਤਰੀਕੇ ਨਾਲ ਕਿੰਤੂ ਪਰੰਤੂ ਦੀ ਕੋਈ ਗੁੰਜਾਇਸ਼ ਨਹੀਂ ਹੈ। ਔਰ ਖਾਸ ਤੌਰ ਤੇ ਜਦੋਂ ਆਪਾਂ ਉਹਨਾਂ ਦੀ ਗੱਲ ਕਰਦੇ ਹਾਂ, ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਨਜ਼ਦੀਕੀ ਸਾਥੀ, ਇੱਕ ਲੰਬਾ ਤਜਰਬਾ, ਉਹਨਾਂ ਨੇ ਸਾਰੇ ਕਲੇਸ਼ ਦੇ ਚੱਲਦਿਆਂ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦਿੱਤਾ, ਸੱਤ ਮੈਂਬਰੀ ਕਮੇਟੀ ਤੋਂ ਅਸਤੀਫਾ ਦਿੱਤਾ। ਅੱਜ ਹੁਣ ਧਾਮੀ ਸਾਹਿਬ ਨੇ ਕਹਿਤਾ ਕਿ ਜੀ ਜਿਹੜੀ ਕੱਲ੍ਹ ਨੂੰ ਐਗਜ਼ੈਕਟਿਵ ਦੀ ਮੀਟਿੰਗ ਹੋ ਰਹੀ ਹੈ ਉਹ ਆਪਣੇ ਤੌਰ ਤੇ ਦੇਖਣਗੇ ਕੀ ਕਰਨਾ ਉਹਨਾਂ ਨੇ, ਕੀ ਨਹੀਂ ਕਰਨਾ, ਪਰ ਕਹਿੰਦੇ ਮੈਂ ਅਸਤੀਫਾ ਵਾਪਸ ਨਹੀਂ ਲਵਾਂਗਾ। ਸੋ ਆਪਾਂ ਦੋ ਦਸੰਬਰ ਦੀ ਗੱਲ ਕਰਦੇ ਹਾਂ ਤੇ ਹੁਣ ਆਪਾਂ ਬੈਠੇ ਹਾਂ ਮਾਰਚ ਦੀ ਛੇ ਦੇ ਵਿੱਚ, ਤੇ ਕੱਲ੍ਹ ਨੂੰ ਸੱਤ ਹੈ, ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਕਮੇਟੀ ਦੀ ਹੀ ਮੀਟਿੰਗ ਹੋਣ ਜਾ ਰਹੀ ਹੈ। ਉਸ ਮੀਟਿੰਗ 'ਚ ਆਪਣੇ ਵਰਗੇ ਮੀਡੀਆ ਵਾਲੇ ਮਿੱਤਰ ਪੰਥਕ ਤਰ੍ਹਾਂ ਇਹ ਸੋਚ ਰਹੀਆਂ ਸੀ ਕਿ ਜਥੇਦਾਰ ਧਾਮੀ ਨੇ ਜਿਹੜਾ ਅਸਤੀਫਾ ਦਿੱਤਾ ਹੈ, ਸ਼ਾਇਦ ਹੋ ਸਕਦਾ ਕੱਲ੍ਹ ਦੀ ਮੀਟਿੰਗ ਚਲੇ ਜਾਣ ਜਾਂ ਅਸਤੀਫਾ ਵਾਪਸ ਹੋ ਜੇ, ਪਰ ਐਨ ਮੀਟਿੰਗ ਤੋਂ ਇੱਕ ਦਿਨ ਪਹਿਲਾਂ ਅੱਜ ਧਾਮੀ ਸਾਹਿਬ ਜਿਹੜਾ ਹੈਗਾ ਦਰਬਾਰ ਸਾਹਿਬ ਕੰਪਲੈਕਸ 'ਚ ਆਏ ਤੇ ਉੱਥੇ ਨਤਮਸਤਕ ਹੋਏ ਆ ਕੇ, ਤੇ ਉਸ ਤੋਂ ਬਾਅਦ 'ਚ ਜਿਹੜਾ ਅਕਾਲ ਤਖਤ ਦੇ ਜਥੇਦਾਰ ਹੈ ਗਿਆਨੀ ਰਘਵੀਰ ਸਿੰਘ, ਉਹਨਾਂ ਨਾਲ ਮੁਲਾਕਾਤ ਕੀਤੀ। ਉਹ ਕਹਿੰਦੇ ਮੇਰਾ ਬਣਦਾ ਹੀ ਸੀ ਮੈਂ ਮੁਲਾਕਾਤ ਕਰਨਾ। ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਜਦੋਂ ਬਾਹਰ ਆ ਕੇ ਧਾਮੀ ਸਾਹਿਬ ਨੇ ਕਹੀ ਗੱਲ ਕਿ ਮੈਂ ਆਪਣਾ ਅਸਤੀਫਾ ਵਾਪਸ ਨਹੀਂ ਲਵਾਂਗਾ, ਤਾਂ ਲੱਗਦਾ ਹੈ ਕਿ ਧਾਮੀ ਸਾਹਿਬ ਜਿਹੜਾ ਕਿਧਰੇ ਅਕਾਲ ਤਖਤ ਦੇ ਜਿਹੜੇ ਜਥੇਦਾਰ ਉਹਨਾਂ ਦਾ ਵੀ ਧੰਨਵਾਦ ਕਰਨ ਆਏ ਹੋਣਗੇ, ਕਿਉਂਕਿ ਜਦੋਂ ਇਸ ਗੱਲ ਦਾ ਜ਼ਿਕਰ ਕਰ ਰਹੇ ਸੀ ਉਹਨਾਂ ਪੱਤਰਕਾਰਾਂ ਵੱਲੋਂ ਪੁੱਛਿਆ ਗਿਆ ਕਿ ਜੀ ਤੁਹਾਡੇ ਕੋਲ ਬਿਕਰਮ ਮਜੀਠੀਆ ਆਏ, ਤੁਹਾਡੇ ਕੋਲੇ akalidal ਦੀ ਲੀਡਰਸ਼ਿਪ ਆਈ, ਤੁਹਾਡੇ ਕੋਲੇ ਘਰ ਚੱਲ ਕੇ ਜਿਹੜਾ ਅਕਾਲ ਤਖਤ ਦੇ ਜਥੇਦਾਰ ਗਏ, ਦੂਜੇ ਜਿਹੜੇ ਪੰਥਕ ਸੁਧਾਰ ਲਹਿਰ ਦੇ ਆਗੂ ਹੋ ਗਏ, ਇਹਦੇ ਬਾਵਜੂਦ ਵੀ ਕਹਿੰਦੇ ਤੁਸੀਂ ਫਿਰ ਵੀ ਅਸਤੀਫਾ ਵਾਪਸ ਨਹੀਂ ਲੈ ਰਹੇ। ਉਹ ਕਹਿੰਦੇ ਦੇਖੋ ਜਿਹੜੇ ਵੀ ਮੈਨੂੰ ਕਹਿਣ ਲਈ ਆਏ, ਮੇਰੇ ਤੇ ਭਰੋਸੇ ਦਾ ਪ੍ਰਗਟਾਵਾ ਕੀਤਾ, ਧੰਨਵਾਦ, ਪਰ ਮੈਂ ਇੱਕ ਗੱਲ ਸਪਸ਼ਟ ਕਰ ਦਿਆਂ ਕਿ ਜਿਹੜੀ ਆ ਚਰਚਾ ਚੁਰਚਾ ਦੀ ਗੱਲ ਕਰਦੇ ਹੋ ਨਾ ਵੀ ਮੈਂ ਅਸਤੀਫਾ ਵਾਪਸ ਲੈ ਲੂੰ, ਅਸਤੀਫਾ ਵਾਪਸ ਨਹੀਂ ਲੈਣਾ। ਸੋ ਦੋ ਦਸੰਬਰ ਮੈਂ ਇਸ ਕਰਕੇ ਚੇਤੇ ਕੀਤਾ ਪ੍ਰਕਾਸ਼ ਸਿੰਘ ਬਾਦਲ ਨੂੰ, ਉਦੋਂ ਗੱਲ ਸ਼ੁਰੂ ਹੋਈ ਸੀ akalidal ਦੀ ਮਜ਼ਬੂਤੀ ਲਈ। ਅਕਾਲ ਤਖਤ ਉਹ ਦਿਨ ਵੀ ਦੇਖੋ ਨਾ, ਕਿਆ ਇੱਕ ਵੱਡਾ ਦਿਨ ਸੀ, ਕਿਹਾ ਗਿਆ ਮੀਡੀਆ ਦੇ ਅੰਦਰ ਵੀ ਕਿ ਇਤਿਹਾਸਕ ਦਿਨ ਹੈ, ਪੰਥਕ ਧਿਰਾਂ ਵੱਲੋਂ ਵੀ ਕਿਹਾ ਗਿਆ ਵੱਡੀ ਗੱਲ ਹੈ। ਅਕਾਲ ਤਖਤ ਦੀ ਫਸੀਲ ਤੋਂ ਫੈਸਲਾ ਸੁਣਾਇਆ ਗਿਆ, ਜਿਹੜੇ ਧਾਰਮਿਕ ਤੌਰ ਤੇ ਤਨਖਾਹਾਂ ਲਵਾਈਆਂ ਗਈਆਂ, ਉਹ ਬਹੁਤੇ ਸਾਰੇ ਮੁੱਦਿਆਂ ਤੇ ਕਟਹਿਰੇ 'ਚ ਖੜਾ ਕਰਕੇ ਵੱਡੇ ਵੱਡੇ ਅਕਾਲੀ ਆਗੂ, ਚਾਹੇ ਸੁਖਬੀਰ ਸਿੰਘ ਬਾਦਲ ਹੋਣ, ਚੰਦੂ ਮਾਜਰਾ ਹੋਣ, ਦੂਜੇ ਆਗੂ ਹੋਣ, ਉਹਨਾਂ ਤੋਂ ਸਵਾਲ ਪੁੱਛੇ ਗਏ। ਉਦੋਂ ਲੱਗਿਆ ਕਿ ਅਕਾਲੀ ਦਲ ਮੁੜ ਕੇ ਜਿਹੜਾ ਮਜ਼ਬੂਤ ਧਿਰ ਦੇ ਤੌਰ ਤੇ ਉੱਭਰ ਕੇ ਸਾਹਮਣੇ ਆਏਗਾ। ਹੁਣ ਦੋ ਦਸੰਬਰ ਤੋਂ ਲੈ ਕੇ ਕਾਫੀ ਲੰਬਾ ਸਮਾਂ ਨਿਕਲ ਗਿਆ ਤੇ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਅੱਜ ਉਹਦਾ ਇੱਕ ਨਤੀਜਾ ਹੋਰ ਕੋਈ ਨਿਕਲੇ ਨਾ ਨਿਕਲੇ, ਹੁਣ ਐਸਜੀਪੀਸੀ ਦੇ ਪ੍ਰਧਾਨ ਵੀ ਗਏ, ਪ੍ਰਧਾਨਗੀ ਤੋਂ ਵੀ ਅਸਤੀਫਾ ਦਿੱਤਾ। ਸੁਖਬੀਰ ਬਾਦਲ ਨੇ ਤਾਂ ਅਸਤੀਫਾ ਦਿੱਤਾ ਹੀ ਆ, ਉਹ ਤਾਂ ਖੈਰ ਫੇਰ ਵੀ ਸਪੈਕੂਲੇਸ਼ਨ ਹੈ ਕਿ ਅਗਲੇ ਦਿਨਾਂ 'ਚ ਕੀ ਹੋਏਗਾ ਕੀ ਨਹੀਂ ਹੋਏਗਾ, ਪਰ ਧਾਮੀ ਸਾਹਿਬ ਨੇ ਸਪਸ਼ਟ ਕਰਤਾ ਕਿ ਮੈਂ ਵਾਪਸ ਨਹੀਂ ਆਵਾਂਗਾ। ਮੈਂ ਸਮਝਦਾ ਕਿ ਆਪਣੇ ਆਪ 'ਚ ਧਾਮੀ ਦਾ ਅਸਤੀਫਾ ਨਹੀਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਸਤੀਫਾ ਬਹੁਤ ਵੱਡਾ ਮਾਮਲਾ ਹੈ। ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਹੈ, ਜਿਹਦੀ ਅਗਵਾਈ ਬਲਵਿੰਦਰ ਸਿੰਘ ਭੂੰਦੜ ਕਰ ਰਹੇ ਹੈ, ਸੁਖਬੀਰ ਸਿੰਘ ਬਾਦਲ ਵੀ ਜਿਹੜਾ ਹੈਗਾ ਬੇਸ਼ੱਕ ਪ੍ਰਧਾਨ ਨਹੀਂ ਹੈ, ਪਰ ਉਹ ਇੱਕ ਅਹਿਮ ਉਹਨਾਂ 'ਚ ਜਿਹੜੀ ਜਿਹੜੇ ਫੈਸਲੇ ਲਾਗੂ ਹੁੰਦੇ ਆ, ਭੂਮਿਕਾ ਉਹਨਾਂ ਦੀ ਅੱਜ ਵੀ ਹੈ। ਉਹਨਾਂ ਦੀ ਪਾਰਟੀ ਦੀ ਐਗਜ਼ੈਕਟਿਵ ਕਮੇਟੀ ਕਰ ਲਓ ਗੱਲ, ਕੋਰ ਕਮੇਟੀ ਦੀ ਗੱਲ ਕਰ ਲਓ। ਅਕਾਲੀ ਦਲ ਲਈ ਜਿਹੜੀ ਅਗਵਾਈ ਸੁਖਬੀਰ ਸਿੰਘ ਬਾਦਲ ਕਰਦੇ ਰਹੇ ਤੇ ਹੁਣ ਭੂੰਦੜ ਸਾਹਿਬ ਕਰ ਰਹੇ ਆ। ਇੱਕ ਵੱਡਾ ਝਟਕਾ ਲੱਗਾ ਅੱਜ ਧਾਮੀ ਸਾਹਿਬ ਨੇ ਜਦੋਂ ਸਾਫ਼ ਕਰਤੀ ਗੱਲ ਕਿ ਮੈਂ ਅਸਤੀਫਾ ਵਾਪਸ ਨਹੀਂ ਲਵਾਂਗਾ। ਸਵਾਲ ਇਕੱਲਾ ਧਾਮੀ ਦੇ ਅਸਤੀਫੇ ਦਾ ਨਹੀਂ, ਹੁਣ ਕੱਲ੍ਹ ਦੀ ਐਗਜ਼ੈਕਟਿਵ ਹੈ, ਐਗਜ਼ੈਕਟਿਵ 'ਚ ਕੌਣ ਅੱਗੇ ਜਿਹੜਾ ਹੈਗਾ ਅੱਗੇ ਪ੍ਰਧਾਨ ਨੋਮੀਨੇਟ ਹੋਏਗਾ, ਕਿਸ ਨੂੰ ਲਿਆ ਜਾਏਗਾ, ਕਾਰਜਕਾਰੀ ਪ੍ਰਧਾਨ ਹੋਏਗਾ ਜਾਂ ਦੂਜਾ ਤਰੀਕਾ ਅਗਲੇ ਦਿਨਾਂ 'ਚ ਬਜਟ ਆਉਣਾ ਐਸਜੀਪੀਸੀ ਦਾ, ਕੀ ਉੱਥੇ ਨਵਾਂ ਪ੍ਰਧਾਨ ਚੁਣਿਆ ਜਾਏਗਾ। ਸੋ ਇੱਕ ਬਹੁਤ ਵੱਡਾ ਖਿਲਾਰਾ ਪੈ ਗਿਆ। ਨਵਾਂ ਪ੍ਰਧਾਨ ਚੁਣਨ ਦੀ ਜਦੋਂ ਗੱਲ ਆਉਂਦੀ ਹੈ, ਹੁਣ ਉਹ ਪ੍ਰਸਥਿਤੀਆਂ ਨਹੀਂ ਜੋ ਜਿਹੜੀਆਂ ਪਹਿਲੀਆਂ ਪ੍ਰਸਥਿਤੀਆਂ ਜਦੋਂ ਧਾਮੀ ਸਾਹਿਬ ਪ੍ਰਧਾਨ ਬਣੇ ਆ। ਹੁਣ ਜਿਹੜੀ ਹੈਗੀ ਆ ਅਕਾਲ ਤਖਤ ਵੱਲੋਂ ਬਣਾਈ ਗਈ ਪੰਜ ਮੈਂਬਰੀ ਕਮੇਟੀ, ਉਹ ਆਪਣੇ ਤੌਰ ਤੇ ਕੰਮ ਕਰ ਰਹੀ ਹੈ, ਪੰਥਕ ਤਰ੍ਹਾਂ ਵੱਡੇ ਸਵਾਲ ਉਠਾ ਰਹੀ ਹੈ, ਕਿਸੇ ਦਬਾਅ ਹੇਠਾਂ ਕਹਿ ਲਓ, ਕਿਸੇ ਪ੍ਰਕਿਰਿਆ ਹੇਠਾਂ ਕਹਿ ਲਓ, ਸੁਖਬੀਰ ਸਿੰਘ ਬਾਦਲ ਅਸਤੀਫਾ ਦੇ ਕੇ ਲਾਂਭੇ ਹੋਏ ਬੈਠੇ ਹੈ। ਇਹੋ ਜਿਹੀ ਸਥਿਤੀ 'ਚ ਜੇ ਜਨਰਲ ਹਾਊਸ 'ਚ ਪ੍ਰਧਾਨਗੀ ਦਾ ਮਾਮਲਾ ਆਉਂਦਾ ਹੈ, ਕੀ ਅਕਾਲੀ ਦਲ ਆਪਣਾ ਪ੍ਰਧਾਨ ਬਣਾ ਸਕੇਗਾ ਮੁੜ ਕੇ ਜਾਂ ਕੋਈ ਹੋਰ ਆਗੂ ਪ੍ਰਧਾਨ ਬਣੇਗਾ? ਸੋ ਵੱਡੇ ਸਵਾਲ ਇਸ ਵੇਲੇ ਅਕਾਲੀ ਦਲ ਦੀ ਲੀਡਰਸ਼ਿਪ ਤੇ ਵੀ ਉੱਠ ਰਹੇ ਹੈ ਔਰ ਅਕਾਲੀ ਦਲ ਨੂੰ ਵੱਡਾ ਝਟਕਾ ਐਨ ਉਸ ਮੌਕੇ ਤੇ ਲੱਗਾ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਮੀਟਿੰਗ ਹੋਣ ਜਾ ਰਹੀ ਹੈ ਇੱਕ ਦਿਨ ਬਾਅਦ। ਜੀ।
ਸੋ ਮੀਟਿੰਗ ਦੇ ਵਿੱਚ ਵੀ ਫੈਸਲਾ ਲਿਆ ਜਾ ਸਕਦਾ ਅਸਤੀਫੇ ਨੂੰ ਲੈ ਕੇ। ਜੇਕਰ ਪ੍ਰਧਾਨ ਬਣਦਾ ਹੁਣ ਤਾਂ ਇਹ ਵੀ ਕੌਣ ਪ੍ਰਧਾਨ ਹੋਵੇਗਾ, ਕੀ ਇੰਨਾ ਕਾਬਲ ਹੋਵੇਗਾ ਜੀ ਉਹ, ਕੋਈ ਕਿੰਤੂ ਪਰੰਤੂ ਤਾਂ ਨਹੀਂ ਹੋਵੇਗਾ? ਕਿਉਂਕਿ ਪ੍ਰਧਾਨ ਕਹਿਣਾ ਸੌਖਾ ਹੈ, ਪ੍ਰਧਾਨਗੀ ਕਰਨੀ ਬਹੁਤ ਔਖੀ ਹੈ ਜੀ, ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਪੈਂਦਾ ਹੈ। ਕੱਲ੍ਹ ਦੀ ਮੀਟਿੰਗ ਹੈ ਜੀ ਐਸਜੀਪੀਸੀ ਦੀ, ਫਿਰ ਦੇਖਦੇ ਹਾਂ ਜੀ ਕੱਲ੍ਹ ਕੀ ਫੈਸਲਾ ਹੁੰਦਾ ਹੈ ਜਾਂ ਫਿਰ ਕਿਸੇ ਨੂੰ ਪ੍ਰਧਾਨ ਬਣਾਇਆ ਜਾਂਦਾ ਜੀ।
ਬਿਲਕੁਲ, ਇਹ ਤਾਂ ਹੈ ਹੀ ਹੈ। ਦੇਖੋ, ਜਿਵੇਂ ਰਘੁਜੀਤ ਸਿੰਘ ਵਿਰਕ ਹੈ, ਹੋਰ ਕੀ ਨਾਂ ਏਦਾਂ ਚੱਲਦੇ ਆ, ਕੌਣ ਬਣੇਗਾ ਕੌਣ ਨਹੀਂ ਬਣੇਗਾ, ਇਹ ਡਿਪੈਂਡ ਕਰਦਾ ਕਿ ਕਾਰਜਕਾਰੀ ਪ੍ਰਧਾਨ ਬਣੇਗਾ। ਕਾਰਜਕਾਰੀ ਪ੍ਰਧਾਨ ਬਣ ਕੇ ਫਿਰ ਜਨਰਲ ਹਾਊਸ ਹੋਣਾ, ਜਨਰਲ ਹਾਊਸ ਚੋਂ ਬਕਾਇਦਾ ਪ੍ਰਧਾਨ ਦੀ ਚੋਣ ਹੋਏਗੀ।
ਜੀ।
ਦੋਨੇ ਵੱਡੇ ਸਵਾਲ ਹੈ। ਪਰ ਅਕਾਲੀ ਦਲ ਜਿਹੜਾ ਆਪਾਂ ਗੱਲ ਕਰਦੇ ਸੀ ਇੱਕ ਦਿਨ ਪਹਿਲਾਂ, ਭਰਤੀ ਭਰਤੀ ਦੀ ਗੱਲ ਕੀਤੀ ਜਾ ਰਹੀ ਸੀ, ਆਹ ਅਕਾਲੀ ਦਲ ਲਈ ਨਵਾਂ ਵੱਡਾ ਸੰਕਟ ਖੜਾ ਹੋ ਗਿਆ। ਦੇਖਿਆ ਜਾਏਗਾ ਕਿ ਕਿਵੇਂ ਹੁਣ ਇਸ ਸੰਕਟ ਤੋਂ ਬਾਹਰ ਆਏਗੀ ਪਾਰਟੀ ਅਕਾਲੀ ਦਲ।
ਜੀ, ਸੋ ਅਕਾਲੀ ਦਲ ਤਾਂ ਬਾਹਰ ਆ ਹੀ ਗਿਆ ਜੀ, ਕਿਉਂਕਿ ਪੈਂਤੀ ਲੱਖ ਭਰਤੀਆਂ ਕਰ ਲਈਆਂ ਜੀ। ਉਧਰ ਮਨਪ੍ਰੀਤ ਇਆਲੀ ਨੇ ਜਿਵੇਂ ਕਿਹਾ ਹੀ ਹੈ ਵੀ ਅਸੀਂ ਅਠਾਰਾਂ ਮਾਰਚ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼ੁਰੂ ਕਰਾਂਗੇ ਜੀ ਭਰਤੀ ਮੁਹਿੰਮ, ਇੱਕ ਵੱਡਾ ਇਕੱਠ ਕਰਾਂਗੇ। ਇਹ ਵੀ ਕਿਤੇ ਨਾ ਕਿਤੇ ਅਕਾਲੀ ਦਲ ਲਈ ਚਿੰਤਾ ਬਣੇਗੀ, ਬਾਦਲ ਪਰਿਵਾਰ ਲਈ ਚਿੰਤਾ ਬਣੇਗੀ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਲੱਗਦਾ ਮੁੜ ਤੋਂ ਪ੍ਰਧਾਨ ਬਣਨਾ ਚਾਹੁੰਦੇ ਨੇ, ਤਾਂ ਹੀ ਪ੍ਰਧਾਨਗੀ ਇੱਕ ਮਾਰਚ ਨੂੰ ਮਿਲ ਜਾਣਾ ਸੀ ਅਕਾਲੀ ਦਲ ਨੂੰ, ਪਰ ਉਹ ਵੀ ਹੁਣ ਲੇਟ ਕਰ ਦਿੱਤਾ ਗਿਆ ਉਹਨਾਂ ਵੱਲੋਂ ਜੀ।
ਬਿਲਕੁਲ, ਤੁਸੀਂ ਕਿਹਾ ਕਿ ਅਕਾਲੀ ਦਲ ਤਾਂ ਬਾਹਰ ਆਏਗੇ। ਬਾਹਰ ਆਉਣ ਦੇ ਦੋ ਅਰਥ ਦੇਖੋ ਹੁੰਦੇ ਆ। ਇੱਕ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ ਹੈ, ਕਈ ਤਾਂ ਉੱਥੋਂ ਅਕਾਲੀ ਦਲ ਨੂੰ ਬਾਹਰ ਕੱਢਣ ਨੂੰ ਫਿਰਦੇ ਆ।
ਜੀ।
ਇੱਕ ਹੁੰਦਾ ਅਕਾਲੀ ਦਲ ਲੋਕਾਂ 'ਚ ਜਾਏਗਾ ਕਿ ਜਾਂ ਅਕਾਲੀ ਦਲ ਦੇ ਆਫਿਸ 'ਚੋਂ ਅਕਾਲੀ ਦਲ ਬਾਹਰ ਆਏਗਾ। ਹੁਣ ਜਿਸ ਮੁੱਦੇ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਦੇਖੋ ਸੁਖਬੀਰ ਸਿੰਘ ਬਾਦਲ ਹੁਣ ਅਕਾਲੀ ਦਲ ਦੇ ਪ੍ਰਧਾਨ ਨਹੀਂ ਹੈ। ਅਗਲੇ ਦਿਨਾਂ 'ਚ ਦਸ ਮਾਰਚ ਨੂੰ ਮੀਟਿੰਗ ਹੋ ਰਹੀ ਹੈ, ਮੁੜ ਕੇ ਜਿਹੜੀ ਪਾਰਲੀਮੈਂਟਰੀ ਬੋਰਡ ਆ, ਪਾਰਲੀਮੈਂਟਰੀ ਬੋਰਡ ਅਕਾਲੀ ਦਲ ਦਾ, ਉਹਦੀ ਮੀਟਿੰਗ ਹੋ ਰਹੀ ਹੈ। ਉਹਦੇ 'ਚ ਜਿਹੜੇ ਭਰਤੀ ਵਾਲੇ ਮੁਹਿੰਮ ਨਾਲ ਜੁੜੇ ਹੋਏ ਸਾਥੀ ਆ, ਅਬਜ਼ਰਵਰ ਹੈ, ਉਹ ਆਉਣਗੇ ਤੇ ਸਾਂਝੇ ਤੌਰ ਤੇ ਫੈਸਲਾ ਲਿਆ ਜਾਏਗਾ ਕਿ ਅਗਲੇ ਦਿਨ 'ਚ ਕਿਵੇਂ ਡੈਲੀਗੇਟਾਂ ਦੀ ਚੋਣ ਹੋਣੀ ਹੈ ਤੇ ਉਹ ਤੋਂ ਪ੍ਰਧਾਨ ਦੀ ਚੋਣ ਹੋਣੀ ਹੈ। ਹੁਣ ਇਹ ਪ੍ਰਧਾਨ ਦੀ ਚੋਣ ਦਾ ਇੱਕ ਪਾਸੇ ਮਾਮਲਾ ਰਹਿ ਗਿਆ, ਦੂਜੇ ਪਾਸੇ ਜਿਹੜੀ ਪੰਜ ਮੈਂਬਰੀ ਕਮੇਟੀ ਜਿਹੜੀ ਅਕਾਲ ਤਖਤ ਦੇ ਜਥੇਦਾਰ ਵੱਲੋਂ ਬਣਾਈ ਗਈ ਹੈ, ਉਹਨਾਂ ਨੇ ਅੱਜ ਹੋਰ ਵੱਡਾ ਐਲਾਨ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਅਸੀਂ ਅਠਾਰਾਂ ਮਾਰਚ ਨੂੰ ਜਿਹੜਾ ਹੈਗਾ ਅਕਾਲ ਤਖਤ ਜਿਹੜਾ ਕੰਪਲੈਕਸ ਹੈ ਉਹਦੇ ਵੱਡਾ ਪੰਥ ਇਕੱਠ ਕਰਾਂਗੇ। ਵੱਡਾ ਪੰਥ ਇਕੱਠ ਕਰਕੇ ਜੋ ਫੈਸਲਾ ਲਿਆ ਗਿਆ ਉਸ ਫੈਸਲੇ ਨੂੰ ਲਾਗੂ ਕਰਾਉਣ ਲਈ, ਜਾਣੀ ਜੋ ਸਿੰਘ ਸਾਹਿਬਾਂ ਨੇ ਫੈਸਲਾ ਦੋ ਦਸੰਬਰ ਨੂੰ ਸੁਣਾਇਆ ਸੀ, ਕਹਿੰਦੇ ਅਮਲੀ ਤੌਰ ਤੇ ਉਹੀ ਭਰਤੀ ਪ੍ਰਕਿਰਿਆ ਸ਼ੁਰੂ ਕਰਾਂਗੇ ਅਠਾਰਾਂ ਮਾਰਚ ਨੂੰ, ਪਰ ਉਦੋਂ ਵੱਡਾ ਪੰਥ ਇਕੱਠਾ ਕੀਤਾ ਜਾਏਗਾ। ਹੁਣ ਜਿਹੜਾ ਵੱਡਾ ਪੰਥ ਇਕੱਠ ਹੈ ਉਹ ਅਕਾਲੀ ਦਲ ਲਈ ਕਿਹੋ ਜਿਹੀ ਚੁਣੌਤੀ ਦੇਗਾ, ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ। ਸੋ ਆਉਣ ਵਾਲੇ ਦਿਨ ਵੱਡੀਆਂ ਪੰਥਕ ਧਿਰਾਂ ਲਈ ਨਵੀਆਂ ਚੁਣੌਤੀਆਂ, ਇਹਨਾਂ ਚੁਣੌਤੀਆਂ 'ਚੋਂ ਕੌਣ ਬਾਹਰ ਆਏਗਾ। ਜੇ ਆਪਾਂ ਗੱਲ ਕਰਦੇ ਹਾਂ ਕੱਲ੍ਹ ਦੀ ਮੀਟਿੰਗ ਸੱਤ ਮਾਰਚ ਆ, ਦੇਖੋ ਕੱਲ੍ਹ ਦੀ ਮੀਟਿੰਗ ਐਗਜ਼ੈਕਟਿਵ ਦਾ ਮਾਮਲਾ, ਫਿਰ ਦਸ ਨੂੰ ਪਾਰਲੀਮੈਂਟਰੀ ਬੋਰਡ ਅਕਾਲੀ ਦਲ ਦੀ, ਉਹਦੇ 'ਚ ਕੀ ਹੋਏਗਾ, ਉਹਦੇ 'ਚ ਸੁਖਬੀਰ ਬਾਦਲ ਨੂੰ ਪ੍ਰਧਾਨ ਬਣਾਉਣ ਲਈ ਅੱਗੇ ਪ੍ਰਕਿਰਿਆ ਕਿੱਦਾਂ ਸ਼ੁਰੂ ਹੋਏਗੀ। ਫਿਰ ਥੋੜ੍ਹੇ ਦਿਨ ਬਾਅਦ 'ਚ ਜਦੋਂ ਆਪਾਂ ਜ਼ਿਕਰ ਕਰ ਰਹੇ ਹਾਂ ਅਠਾਰਾਂ ਮਾਰਚ, ਅਠਾਰਾਂ ਮਾਰਚ ਨੂੰ ਵੱਡਾ ਪੰਥ ਇਕੱਠ ਅਕਾਲ ਤਖਤ ਕੰਪਲੈਕਸ 'ਚ ਹੋ ਰਿਹਾ, ਉੱਥੇ ਚੁਣੌਤੀ ਅਕਾਲੀ ਦਲ ਨੂੰ ਹੀ ਦਿੱਤੀ ਜਾਏਗੀ, ਕਿਸੇ ਹੋਰ ਵੱਲੋਂ ਨਹੀਂ। ਉਸੇ ਕਮੇਟੀ ਵੱਲੋਂ ਜਿਹੜੀ ਸਿੰਘ ਸਾਹਿਬਾਨ ਵੱਲੋਂ ਸੱਤ ਮੈਂਬਰੀ ਕਮੇਟੀ ਬਣਾਈ ਸੀ, ਦੋ ਮੈਂਬਰ ਤਾਂ ਹੁਣ ਵੈਸੇ ਹੀ ਪਾਸੇ ਹੋ ਗਏ, ਪੰਜ ਮੈਂਬਰੀ ਕਮੇਟੀ ਅਜੇ ਵੀ ਕਾਇਮ ਆ। ਪੰਜ ਮੈਂਬਰੀ ਕਮੇਟੀ ਦੇ ਸੱਦੇ ਤੇ ਉਹਨਾਂ ਵੱਲੋਂ ਮੇਰੀ ਵੀ ਅੱਜ ਜਿਹੜੀ ਮਨਪ੍ਰੀਤ ਇਆਲੀ ਜਿਹੜੇ ਉਸ ਕਮੇਟੀ ਦੇ ਇੱਕ ਮੈਂਬਰ ਹੈ, ਉਹਨਾਂ ਨੇ ਸਾਫ਼ ਇਹ ਗੱਲ ਕੀਤੀ ਹੈ ਮਨਪ੍ਰੀਤ ਇਆਲੀ ਨੇ, ਕਹਿੰਦਾ ਦੇਖੋ ਮੈਂ ਤਾਂ ਕਹਿੰਦੇ ਘਰ ਬੈਠ ਗਿਆ ਸੀ। ਗੱਲ ਮਨਪ੍ਰੀਤ ਦਿਹਾਲੀ ਨੇ ਬੜੇ ਸਪਸ਼ਟ ਜਿਹੇ ਆਗੂ ਹੈ, ਸਾਫ਼ ਕਰ ਦਿੱਤੀ। ਕਹਿੰਦੇ ਗੱਲ ਤਾਂ ਬੜੀ ਸਪਸ਼ਟ ਹੈ ਕਿ ਸੁਖਬੀਰ ਬਾਦਲ ਜੇ akalidal ਦਾ ਪ੍ਰਧਾਨ ਸੀ ਤਾਂ ਮੈਂ ਤਾਂ ਉਹਨਾਂ ਨੂੰ ਪ੍ਰਵਾਨ ਨਹੀਂ ਸੀ ਕਰਨਾ, ਕਿਉਂਕਿ ਬਹੁਤ ਸਾਰੇ ਸਵਾਲ ਹੈ। ਇਸ ਕਰਕੇ ਸੁਖਬੀਰ ਬਾਦਲ ਦੀ ਅਗਵਾਈ ਵਾਲੇ ਪ੍ਰਧਾਨਗੀ ਵਾਲੇ akalidal ਚ ਆਉਣ ਦਾ ਤਾਂ ਕਹਿੰਦੇ ਸਵਾਲ ਹੀ ਨਹੀਂ ਪੈਦਾ ਹੁੰਦਾ। ਮੈਂ ਤਾਂ ਕਹਿੰਦੇ ਘਰੇ ਬੈਠ ਗਿਆ ਸੀ, ਸਮਾਜਿਕ ਕੰਮ ਹੋਰ ਕੰਮ ਕਰ ਲੈਂਦਾ, ਮੈਂ ਪੋਲਿਟਿਕਸ ਨੂੰ ਤਿਲਾਂਜਲੀ ਦੇਤੀ ਸੀ। ਮੈਂ ਕਹਿੰਦੇ ਮੈਂ ਹੁਣ ਵੀ ਨਿੱਜੀ ਤੌਰ ਤੇ ਇਸ ਕਰਕੇ ਜੁੜਿਆ ਨਾਲ, ਕਿਉਂਕਿ ਸਿੰਘ ਸਾਹਿਬਾਨ ਨੇ ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਉਹਦੇ 'ਚ ਮੈਨੂੰ ਮੈਂਬਰ ਬਣਾਤਾ ਇੱਕ, ਇਸ ਕਰਕੇ ਮੇਰੀ ਜ਼ਿੰਮੇਵਾਰੀ ਬਣਦੀ ਹੈ। ਪਰ ਕਹਿੰਦੇ ਮੇਰਾ ਕੋਈ ਨਿੱਜੀ ਤੌਰ ਤੇ ਕੋਈ ਲੈਣਾ ਦੇਣਾ ਨਹੀਂ ਕਿ ਮੈਂ ਇਹਦੇ 'ਚ ਕੁਝ ਖੱਟਣਾ ਜਾਂ ਬਣਾਉਣਾ ਹੈਗਾ। ਸਿੰਘ ਸਾਹਿਬਾਨ ਦਾ ਫੈਸਲਾ ਇਸ ਕਰਕੇ ਉਹ ਕਹਿੰਦੇ ਉਸ ਫੈਸਲੇ 'ਚ ਤਾਂ ਫੁੱਲ ਚੜਾਵਾਂਗੇ, ਵੱਡਾ ਪੰਥ ਇਕੱਠ ਕਰ ਰਹੇ ਹਾਂ, ਵੱਡੇ ਪੰਥ ਇਕੱਠ ਲਈ ਕਹਿੰਦੇ ਸਾਰੀਆਂ ਪੰਥਕ ਧਿਰਾਂ ਜਿਹੜੀਆਂ ਵੀ ਜਿਹੜੀਆਂ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਦੇ ਖਿਲਾਫ ਹੈ, ਸਾਰਿਆਂ ਨੂੰ ਸੱਦਾ ਹੈ, ਚਾਹੇ ਉਹ ਦਿੱਲੀ ਵਾਲੇ ਹੈ, ਚਾਹੇ ਕਿਸੇ ਦੇਸ਼ ਦੇ ਹੋਰ ਸੂਬੇ ਦੇ ਰਹਿਣ ਵਾਲੇ ਹੈ, ਚਾਹੇ ਪੰਜਾਬ ਦੇ ਹੈ। ਸੋ ਉਹਨਾਂ ਦਾ ਸੱਦੇ ਦੇ ਉੱਤੇ ਲੱਗਦਾ ਹੈ ਜੋ ਉਹਨਾਂ ਨੇ ਹੁੰਗਾਰਾ ਦਿੱਤਾ ਹੈ, ਕਹਿੰਦੇ ਕਿ ਵੱਡਾ ਪੰਥ ਇਕੱਠ ਹੈ ਔਰ ਉਹਦੇ 'ਚ ਸਾਰੀਆਂ ਧਿਰਾਂ ਨੂੰ ਸੱਦਾ ਦਿੱਤਾ ਜਾ ਰਿਹਾ ਸੀ। ਇੱਕ ਨਿਵੇਕਲੀ ਕਿਸਮ ਦੀ ਚੁਣੌਤੀ akalidal ਨੂੰ ਅਗਲੇ ਦਿਨਾਂ 'ਚ ਹੋਰ ਆ ਰਹੀ ਹੈ। ਇਹ ਗੱਲ ਆਪਾਂ ਇਸ ਕਰਕੇ ਵੀ ਕਰਨੀ ਹੁਣ ਬਣਦੀ ਹੈ ਕਿਉਂਕਿ ਸ਼੍ਰੋਮਣੀ akalidal ਨੇ ਆਪਣੇ ਤੌਰ ਤੇ ਕਹਿ ਤਾ ਕਿ ਜੀ ਅਸੀਂ ਤਾਂ ਵੀਹ ਪੱਚੀ ਲੱਖ ਦੀ ਭਰਤੀ ਕਰੀ ਬੈਠੇ ਹਾਂ, ਹੋਰ ਪਰਚੀਆਂ ਵੀ ਹੈ। ਇਹ ਵੀ ਦਾਅਵੇ ਕਿ ਪੈਂਤੀ ਲੱਖ। ਇੱਕ ਪਾਸੇ ਤਾਂ akalidal ਦੀ ਜਿਹੜੀ ਇਸ ਵੇਲੇ ਲੀਡਰਸ਼ਿਪ ਹੈ ਕਾਬਜ਼, ਉਹ ਕਹਿ ਰਹੀ ਹੈ ਕਿ ਪੈਂਤੀ ਲੱਖ ਅਸੀਂ ਭਰਤੀ ਕਰ ਲਈ ਹੈ ਜਾਂ ਉਹ ਆ ਜਾਣੀ ਅਗਲੇ ਦਿਨਾਂ 'ਚ। ਦੂਜੇ ਪਾਸੇ ਉਸੇ akalidal ਦੀ ਲੀਡਰਸ਼ਿਪ ਨੂੰ ਹੋਰ ਕਿਸੇ ਥਾਂ ਤੇ ਨਹੀਂ, ਅਕਾਲ ਤਖਤ ਕੰਪਲੈਕਸ 'ਚ ਹੀ ਚੁਣੌਤੀ ਮਿਲ ਰਹੀ ਹੈ ਅਠਾਰਾਂ ਮਾਰਚ ਨੂੰ, ਜਿੱਥੇ ਸਿੰਘ ਸਾਹਿਬਾਨ ਵੱਲੋਂ ਦੋ ਦਸੰਬਰ ਨੂੰ ਫੈਸਲੇ ਸੁਣਾਏ ਗਏ ਸੀ। ਇੱਕ ਵੱਡੇ ਮਾਮਲੇ ਅਗਲੇ ਦਿਨਾਂ 'ਚ ਸਾਹਮਣੇ ਆ ਰਹੇ ਆ। ਦੇਖਿਆ ਜਾਏਗਾ ਕਿ ਪੰਥਕ ਧਿਰਾਂ ਕੀ ਫੈਸਲੇ ਲੈਂਦੀਆਂ ਜਾਂ ਇਸ ਚੁਣੌਤੀ ਨੂੰ ਕਿਵੇਂ ਕਬੂਲ ਕਰਦੀਆਂ ਔਰ ਉਸ ਚੁਣੌਤੀ ਨੂੰ ਕਿਹੜੀ ਨੂੰ ਪੰਥਕ ਧਿਰ ਪ੍ਰਵਾਨ ਕਰੇਗੀ। ਜੀ।
ਜੀ। ਸੋ ਜਿੱਦਾਂ ਤੁਸੀਂ ਪ੍ਰਧਾਨਗੀ ਨੂੰ ਲੈ ਕੇ ਕਾਫੀ ਗੱਲਾਂ ਕੀਤੀਆਂ ਨੇ, ਪ੍ਰਧਾਨਗੀ ਨੂੰ ਲੈ ਕੇ ਤਾਂ congress ਦੇ ਵਿੱਚ ਵੀ ਕਲੇਸ਼ ਛਿੜਦਾ ਨਜ਼ਰ ਆ ਰਿਹਾ। ਰਾਜਾ ਵੜਿੰਗ ਜੋ ਕਿ ਪ੍ਰਧਾਨ ਬਣੇ ਸੀ, ਜੋਸ਼ ਸੀਗਾ ਜੀ, ਜੋਸ਼ ਦੇ ਵਿੱਚ ਕਈ ਫੈਸਲੇ ਲਿੱਤੇ ਗਏ ਜੀ, ਪਰ ਉਹਨਾਂ ਦੀ ਹੁਣ ਹਾਈ ਕਮਾਂਡ ਕੋਲ ਸ਼ਿਕਾਇਤ ਪਹੁੰਚ ਗਈ ਹੈ। ਕਹਿੰਦੇ ਇਹਨਾਂ ਦੀ ਸ਼ਿਕਾਇਤ ਇਹ ਪਹੁੰਚੀ ਹੈ ਵੀ ਨਿਚਲੇ ਲੈਵਲ ਦੇ ਉੱਤੇ ਪੰਜਾਬ ਦੇ ਵਿੱਚ ਇਹਨਾਂ ਨੇ ਆਪਣੇ ਹੀ ਬੰਦੇ ਨਿਯੁਕਤ ਕਰ ਲਏ ਤੇ ਆਪਣੀ ਭਰਤੀਆਂ ਸ਼ੁਰੂ ਕਰਤੀਆਂ, ਆਪਣੇ ਬੰਦੇ ਨੂੰ ਅਹੁਦਿਆਂ ਤੇ ਲਾਤਾ, ਦੂਜਿਆਂ ਨੂੰ ਪਾਸੇ ਕਰਤਾ ਤੇ ਇਹਨਾਂ ਦਾ ਤਾਲਮੇਲ ਨਹੀਂ ਹੈਗਾ। ਜਿੱਥੇ ਲਗਾਤਾਰ ਪ੍ਰਤਾਪ ਸਿੰਘ ਬਾਜਵਾ ਹੋ ਗਏ, ਰਾਣਾ ਗੁਰਜੀਤ ਸਿੰਘ ਸੋਢੀ ਹੋ ਗਏ ਤੇ ਕਈ ਲੀਡਰ ਇਹ ਗੱਲ ਨਹੀਂ ਮੰਨਦੇ ਵੀ ਰਾਜਾ ਵੜਿੰਗ ਪ੍ਰਧਾਨ ਹੋਣ। ਹੁਣ ਵੇਖਾਂਗੇ ਹਾਈ ਕਮਾਂਡ ਕੀ ਫੈਸਲਾ ਕਰਦੀ ਹੈ। ਹਾਲਾਂਕਿ ਜਿਹੜੇ ਪੰਜਾਬ ਦੇ ਇੰਚਾਰਜ ਨੇ ਉਹਨਾਂ ਵੱਲੋਂ ਕਿਹਾ ਗਿਆ ਸੀ ਵੀ ਹਜੀ ਕੋਈ ਗੱਲ ਨਹੀਂ ਹੈਗੀ, ਪ੍ਰਧਾਨਗੀ ਨੂੰ ਲੈ ਕੇ ਰਾਜਾ ਵੜਿੰਗ ਤੇ ਹਾਈ ਕਮਾਂਡ ਨੂੰ ਭਰੋਸਾ, ਰਾਜਾ ਵੜਿੰਗ ਹੀ ਪ੍ਰਧਾਨ ਰਹਿਣਗੇ ਜੀ।
ਜੀ। ਦੇਖੋ ਬਲਵਿੰਦਰ, congress ਨੇ ਇੱਕ ਗੱਲ ਬੜੀ ਕਮਾਲ ਦੀ ਹੈ ਕਿ ਸਾਲ ਦੋ ਸਾਲ ਬਾਅਦ ਤੋਂ ਇਹ ਆਪਣੇ ਕਿਸੇ ਪ੍ਰਧਾਨ ਨੂੰ ਟਿਕਣ ਨਹੀਂ ਦਿੰਦੇ।
ਜੀ।
ਮੈਨੂੰ ਉਹ ਦਿਨ ਚੇਤੇ ਹੈ, ਮੈਂ ਆਪ congress ਭਵਨ 'ਚ ਚੰਡੀਗੜ੍ਹ 'ਚ ਜਾ ਕੇ ਉਹ ਸਮਾਗਮ ਦੇਖਿਆ ਸੀ ਜਦੋਂ ਜਿਹੜਾ ਹੈਗਾ ਨਵਜੋਤ ਸਿੱਧੂ ਨੂੰ ਪਾਰਟੀ ਦਾ ਪ੍ਰਧਾਨ ਬਣਾਇਆ ਗਿਆ, ਤਾਂ ਪਾਰਟੀ ਦਾ ਪ੍ਰਧਾਨ ਬਣਾਉਣ ਦੇ ਮੌਕੇ ਨਵਜੋਤ ਸਿੱਧੂ ਬੜੇ ਜੋਸ਼ ਦੇ ਨਾਲ ਆਏ, ਆਪਣੇ ਸਟਾਈਲ ਨਾਲ ਉਹਨਾਂ ਨੇ ਸਿਕਸ ਸੁਕਸ ਮਾਰਦਿਆਂ ਦਿਖਾਇਆ ਕਿ ਕਿਸ ਤਰੀਕੇ ਨਾਲ ਮੈਂ ਪਾਰਟੀ ਨੂੰ ਆ ਕੇ ਸੰਭਾਲਾਂਗਾ।
ਕੈਪਟਨ ਅਮਰਿੰਦਰ ਦੇ ਉੱਤੇ ਸਿੱਧੇ ਤੌਰ ਤੇ ਚੁਣੌਤੀ ਸੀ।
ਜੀ।
ਕੈਪਟਨ ਅਮਰਿੰਦਰ ਵੀ ਪ੍ਰਧਾਨਗੀ ਛੱਡ ਗਿਆ। ਬਾਅਦ ਚ ਪਾਰਟੀ ਵਾਲਿਆਂ ਨੇ ਨਵਜੋਤ ਸਿੱਧੂ ਨੂੰ ਵੀ ਲੰਬਾ ਸਮਾਂ ਟਿਕਣ ਦਿੱਤਾ, ਨਵਜੋਤ ਸਿੱਧੂ ਵੀ ਪਾਸੇ ਹੋ ਗਏ। ਤੇ ਹੁਣ ਰਾਜਾ ਵੜਿੰਗ ਦੀ ਗੱਲ ਕਰਦੇ ਹਾਂ। ਰਾਜਾ ਵੜਿੰਗ ਬਾਰੇ ਹਾਲਾਂਕਿ ਜੋ ਮੀਡੀਆ ਤੇ ਰਿਪੋਰਟਾਂ ਆ ਰਹੀਆਂ ਕਿ ਇਹੀ ਕਿਹਾ ਜਾ ਰਿਹਾ ਕਿ ਪਾਰਟੀ ਦੀ ਲੀਡਰਸ਼ਿਪ ਨੂੰ ਕੋਈ ਰਿਪੋਰਟ ਇਦਾਂ ਦੀ ਗਈ ਹੈ ਕਿ ਰਾਜਾ ਵੜਿੰਗ ਆਪਣੇ ਤੌਰ ਤੇ ਪਾਰਟੀ ਨੂੰ ਚਲਾ ਰਿਹਾ, ਸਿੰਗਲ ਹੈਂਡ ਦੇ ਨਾਲ ਹੀ, ਕੋਈ ਬਹੁਤਾ ਲੀਡਰਸ਼ਿਪ ਨਾਲ ਲੈ ਕੇ ਚੱਲ ਨਹੀਂ ਰਹੇ, ਦੂਜੇ ਦੀ ਰਾਏ ਨਹੀਂ ਲੈਂਦੇ। ਸੋ ਇਹ ਕਿਹਾ ਗਿਆ, ਪਰ ਪਾਰਟੀ ਨੇ ਅਫੀਸ਼ੀਅਲ ਤੌਰ ਤੇ ਤਾਂ ਡਿਨਾਈ ਕੀਤਾ, ਜਿਵੇਂ ਤੁਸੀਂ ਕਿਹਾ, ਕਹਿੰਦੇ ਨਹੀਂ ਇਹੋ ਜਿਹੀ ਕੋਈ ਗੱਲ ਨਹੀਂ, ਪਾਰਟੀ ਇੱਕ ਮੁੱਠ ਹੈ। ਪਰ congress ਦਾ ਸੁਭਾਅ ਅੱਜ ਦਾ ਨਹੀਂ, ਆਪਾਂ ਪਿਛਲੇ ਕਾਫੀ ਦਿਨਾਂ ਤੋਂ ਦੇਖਦੇ ਹਾਂ, ਇਹ ਡੇਢ ਦੋ ਸਾਲ ਬਾਅਦ ਕਿਸੇ ਪ੍ਰਧਾਨ ਨੂੰ ਟਿਕਣ ਨਹੀਂ ਦਿੰਦੇ। ਹੋ ਸਕਦਾ ਰਾਜਾ ਵੜਿੰਗ ਵਾਲੇ ਵੀ ਇਹੀ ਗੱਲ ਆ ਗਈ ਹੋਵੇ। ਹੁਣ ਰਾਣਾ ਗੁਰਜੀਤ ਸਿੰਘ ਮੈਂ ਪਿਛਲੇ ਦਿਨਾਂ 'ਚ ਹੀ ਬੋਲਦਿਆਂ ਦੇਖਿਆ, ਅੱਜ ਵੀ ਇਸ ਮੁੱਦੇ ਤੇ ਹਾਲਾਂਕਿ ਸਿੱਧੇ ਤੌਰ ਤੇ ਉਹਨਾਂ ਨੇ ਕੋਈ ਅਜਿਹੀ ਗੱਲ ਨਹੀਂ ਕੀਤੀ, ਪਰ ਫਿਰ ਵੀ ਨੇਤਾ ਹੁੰਦਾ, ਉਹਨਾਂ ਨੂੰ ਗੱਲ ਤਾਂ ਕਹਿਣੀ ਆਉਂਦੀ ਹੈ ਨਾ, ਤਰੀਕੇ ਨਾਲ ਕੋਈ ਨਾ ਕੋਈ ਕਟਾਕਸ਼ ਜਿਹੜਾ ਰਾਜਾ ਵੜਿੰਗ ਦੀ ਲੀਡਰਸ਼ਿਪ ਤੇ ਕਰ ਹੀ ਗਏ ਆ। ਹੁਣ ਲੱਖ ਡਿਨਾਈ ਕਰੀ ਜਾਵੇ ਪਾਰਟੀ ਕਿ ਨਹੀਂ ਇਹੋ ਜਿਹੀ ਕੋਈ ਗੱਲ ਨਹੀਂ, ਪਰ ਆਪਾਂ ਜਾਣਦੇ ਹਾਂ ਕਿ ਪਿਛਲੇ ਦਿਨਾਂ 'ਚ ਜਿਹੜਾ ਰਾਣਾ ਗੁਰਜੀਤ ਨੇ ਕੀ ਗੱਲ ਕੀਤੀ ਹੈ, ਚਰਨਜੀਤ ਸਿੰਘ ਚੰਨੀ ਆਪਣੇ ਤੌਰ ਤੇ ਬੁੱਕੇ ਦਿੰਦੇ ਫਿਰਦੇ ਆ ਜਿਹੜੇ congress ਦੇ ਨਵੇਂ ਇੰਚਾਰਜ ਬਣ ਕੇ ਆਏ ਆ, ਤੇ ਕਈਆਂ ਵੱਲੋਂ ਅਜੇ ਵੀ ਇਹ ਕਿਹਾ ਜਾ ਰਿਹਾ ਕਿ ਨਵਜੋਤ ਸਿੱਧੂ ਵੀ ਮੈਦਾਨ 'ਚ ਹੈ। ਸੋ ਰਾਜਾ ਵੜਿੰਗ ਜਿਹੜਾ ਹੈਗਾ ਆਪਣੇ ਤੌਰ ਤੇ ਕਹਿ ਰਿਹਾ ਕਿ ਮੈਨੂੰ ਕੋਈ ਹਿਲਾ ਨਹੀਂ ਸਕਦਾ। ਉਹਨਾਂ ਨੇ ਕਿਹਾ ਕਿ ਪਾਰਟੀ ਦੀ ਪਰਫਾਰਮੈਂਸ ਦੇ ਆਧਾਰ ਦੇ ਉੱਤੇ ਦੇਖਿਆ ਜਾਏਗਾ, ਉਹ ਪਾਰਟੀ ਨੂੰ ਕਹਿੰਦੇ ਕਿੱਥੋਂ ਲਿਆ ਕੇ ਕਿੱਥੇ ਪਹੁੰਚਾਇਆ, ਮੇਰੀ ਸੀਟ ਲਈ ਜਾਂ ਮੇਰੀ ਪ੍ਰਧਾਨਗੀ ਲਈ ਕੋਈ ਖਤਰਾ ਨਹੀਂ। ਦਾਅਵੇਦਾਰੀਆਂ ਆਪਣੋ ਆਪਣੀ ਜਗ੍ਹਾ ਤੇ, ਆਪਾਂ ਜਨਰਲ ਦੇ ਤੌਰ ਤੇ ਇਹ ਗੱਲ ਜ਼ਰੂਰ ਦੇਖਦੇ ਹਾਂ, congress ਦਾ ਸੁਭਾਅ ਟਿਕਣ ਨਹੀਂ ਦਿੰਦੇ ਕਿਸੇ ਨੂੰ ਪੱਕੇ ਤੌਰ ਤੇ, ਕਿਉਂਕਿ ਜੇ ਟਿਕ ਜਾਣਗੇ ਤਾਂ ਹੋ ਸਕਦਾ ਫਿਰ ਪੰਜਾਬ 'ਚ congress ਦੀ ਸਰਕਾਰ ਵੀ ਆ ਜਾਏ ਛੇਤੀ ਕਿਤੇ। ਹੋ ਸਕਦਾ ਪੰਜਾਬ ਦੇ ਲੋਕ ਤਾਂ ਲਿਆਉਣਾ ਵੀ ਚਾਹੁੰਦੇ ਹੋਣ, ਪਰ ਇਹ ਛੇਤੀ ਕਿਤੇ ਆਪਣੇ ਆਪ ਹੀ ਲਿਆਉਣ ਨਹੀਂ ਦਿੰਦੇ ਇੱਕ ਦੂਜੇ ਦੀ ਸਰਕਾਰ, ਆਪ ਹੀ ਨਹੀਂ ਬਣਨ ਦਿੰਦੇ, ਕਿਉਂਕਿ ਕਹਿੰਦੇ ਸਰਕਾਰ ਬਣੇਗੀ ਪਤਾ ਨਹੀਂ ਮੁੱਖ ਮੰਤਰੀ ਦੂਜਾ ਨਾ ਬਣ ਜੇ। ਸਭ ਤੋਂ ਵੱਡਾ ਤਾਂ ਮਾਮਲਾ ਇਹ ਹੈ ਨਾ ਕਿ ਦੂਜੇ ਨੂੰ ਬਣ ਨਹੀਂ ਦੇਣਾ, ਆਪਣਾ ਬਣਿਆ ਰਹਿਣ ਨਹੀਂ ਦੇਣਾ। ਜੀ
ਜੀ। ਸੋ ਨਾਲ ਹੀ ਗੱਲ ਕਰਦੇ ਹਾਂ ਜੀ, ਪੰਜਾਬ ਦੇ ਵਿੱਚ ਘਟਦੀ ਆਬਾਦੀ ਨੂੰ ਲੈ ਕੇ ਮਨੀਸ਼ ਤਿਵਾੜੀ ਐਮਪੀ ਨੇ ਜੀ ਚੰਡੀਗੜ੍ਹ ਦੇ, ਉਹਨਾਂ ਨੇ ਚਿੰਤਾ ਜਤਾਈ। ਉਹਨੇ ਕਿਹਾ ਕਿ ਜਿਸ ਹਿਸਾਬ ਨਾਲ ਆਬਾਦੀ ਘਟ ਰਹੀ ਹੈ ਪੰਜਾਬ ਦੇ ਵਿੱਚ ਤਾਂ ਪਾਰਲੀਮੈਂਟ ਦੀ ਸੀਟਾਂ ਵੀ ਸਾਡੀ ਘਟ ਜਾਣਗੀਆਂ ਜੀ।
ਬਿਲਕੁਲ, ਜਿਹੜੀ ਮੌਜੂਦਾ ਪਾਰਲੀਮੈਂਟ ਲਿਮਿਟੇਸ਼ਨ ਜਿਹੜੀਆਂ ਜਦੋਂ ਸੀਟਾਂ ਦੀ ਨਵੇਂ ਸਿਰੇ ਤੋਂ ਹੱਦਬੰਦੀ ਹੋਏਗੀ ਉਹ ਛੱਬੀ ਦੇ ਵਿੱਚ ਜਾ ਕੇ ਤੱਕ ਹੈਗੀ, ਛੱਬੀ ਤੋਂ ਬਾਅਦ ਫਿਰ ਨਵੇਂ ਸਿਰੇ ਤੋਂ ਸੀਟਾਂ ਦੀ ਹੱਦਬੰਦੀ ਤੈਅ ਹੋਏਗੀ।
ਜੀ।
ਇਹ ਪੰਜਾਬੀਆਂ ਲਈ ਬਹੁਤ ਦਿਲਚਸਪ ਸਵਾਲ ਹੈ। ਪੰਜਾਬੀ ਦੇਖੋ ਆਬਾਦੀ ਦੇ ਲਿਹਾਜ਼ ਨਾਲ ਬੜੇ ਸੰਜਮ ਨਾਲ ਚੱਲਦੇ ਆ, ਸਿਆਣਪ ਨਾਲ ਚੱਲਦੇ ਆ, ਪਰਿਵਾਰ ਬਹੁਤੇ ਵੱਡੇ ਨਹੀਂ ਪੰਜਾਬੀਆਂ ਦੇ। ਤੇ ਜਿਹੜਾ ਤਿਵਾੜੀ ਨੇ ਐਮਪੀ ਹੈ, ਜਿਹੜੇ ਪਾਰਲੀਮੈਂਟ ਮੈਂਬਰ ਹੈ ਚੰਡੀਗੜ੍ਹ ਤੋਂ, ਉਹਨਾਂ ਨੇ ਸਵਾਲ ਇਹ ਬਿਲਕੁਲ ਸਹੀ ਸਵਾਲ ਉਠਾਇਆ, ਕਹਿੰਦੇ ਜੇ ਆਬਾਦੀ ਦੇ ਲਿਹਾਜ਼ ਨਾਲ ਡੀਲਿਮਿਟੇਸ਼ਨ ਦੀ ਗੱਲ ਆਏਗੀ ਤਾਂ ਜਿਹੜੀਆਂ ਪੰਜਾਬ ਦੀਆਂ ਤੇਰਾਂ ਸੀਟਾਂ ਤੋਂ ਹੋਰ ਵੀ ਘੱਟ ਕੇ ਨੀਚੇ ਆ ਜਾਣੀਆਂ, ਕਿਉਂਕਿ ਦਸ ਲੱਖ ਦੀ ਆਬਾਦੀ ਦੇ ਲਿਹਾਜ਼ ਨਾਲ ਇੱਕ ਸੀਟ ਬਣਦੀ ਹੈ।
ਤੇ ਪੰਜਾਬ ਦੀ ਆਬਾਦੀ ਵੱਧ ਨਹੀਂ ਰਹੀ, ਕਹਿੰਦੇ ਘੱਟ ਹੀ ਰਹੀ ਹੈ। ਸੋ ਮਨੀਸ਼ ਤਿਵਾੜੀ ਇਹ ਕਹਿ ਰਹੇ ਕਿ ਆਬਾਦੀ ਦਾ ਜਿਹੜਾ ਕੋਈ ਫੈਕਟਰ ਹੈ ਜਾਂ ਫਾਰਮੂਲਾ ਨਹੀਂ ਹੋਣਾ ਚਾਹੀਦਾ, ਹੋਰ ਫਾਰਮੂਲਾ ਤੈਅ ਕੀਤਾ ਜਾਣਾ ਚਾਹੀਦਾ। ਪਰ ਕਈ ਜਿਹੜੀਆਂ ਹੈਗੀਆਂ ਸੂਬੇ ਇਹੋ ਜਿਹੇ ਹੈ ਜਿਹੜੇ ਚਾਹੁੰਦੇ ਕਿ ਆਬਾਦੀ ਦੇ ਲਿਹਾਜ਼ ਨਾਲ, ਜਿਵੇਂ ਯੂਪੀ ਹੈ, ਹੋਰ ਬਿਹਾਰ ਹੈ, ਹੋਰ ਕਈ ਸੂਬੇ ਹੈ ਜਿੱਥੇ ਆਬਾਦੀ ਮਾਰੋ ਮਾਰ ਕਰਦੀ ਵੱਧ ਰਹੀ ਹੈ, ਜਿਹੜੀ ਦੇਸ਼ ਦੀ ਆਬਾਦੀ ਨੂੰ ਅੱਗੇ ਲੈ ਕੇ ਜਾ ਰਹੀ ਹੈ, ਕਿਉਂਕਿ ਸਾਡੇ ਕੰਟਰੀ ਦੇ ਜਿਹੜੇ ਆਗੂ ਹੈ, ਕੌਮੀ ਪੱਧਰ ਦੇ ਨੇਤਾ ਹੈ, ਉਹ ਵੀ ਇਸ ਗੱਲ ਤੇ ਮਾਣ ਕਰਦੇ ਹਨ। ਹੁਣ ਦੇਖੋ ਦੇਸ਼ ਦੀ ਸਾਡੀ ਆਬਾਦੀ ਕਿੰਨੀ ਹੋ ਗਈ, ਉਸ ਆਬਾਦੀ 'ਚ ਪੰਜਾਬ ਵਾਲੇ ਤੱਕ ਬਹੁਤਾ ਕੰਟਰੀਬਿਊਟ ਕਰ ਨਹੀਂ ਰਹੇ। ਸੋ ਇਸ ਕਰਕੇ ਮਨੀਸ਼ ਤਿਵਾੜੀ ਨੇ ਕਿਹਾ ਕਿ ਪੰਜਾਬੀਓ, ਤੁਸੀਂ ਗੱਲ ਕਰਦੇ ਨਾ ਕੇਂਦਰ ਦੀ, ਕੇਂਦਰ ਜਿਹੜੀਆਂ ਪਾਰਲੀਮੈਂਟ ਸੀਟਾਂ ਹੈਗੀਆਂ, ਜੇ ਆਬਾਦੀ ਦੇ ਲਿਹਾਜ਼ ਨਾਲ ਨਵੇਂ ਸਿਰੇ ਤੋਂ ਜਿਹੜੀ ਹੈਗੀ ਹੈ ਸੀਟਾਂ ਦੀ ਡੀਲਿਮਿਟੇਸ਼ਨ ਹੋਏਗੀ ਤਾਂ ਹੋ ਸਕਦਾ ਪੰਜਾਬ ਦੀਆਂ ਸੀਟਾਂ ਪਹਿਲਾਂ ਜਿੰਨੀਆਂ ਹੁੰਦੀਆਂ ਰਹਿਣ, ਪਹਿਲਾਂ ਵੀ ਘੱਟ ਜਾਣ। ਸੋ ਪੰਜਾਬ ਦੀ ਜਿਹੜੀ ਆਵਾਜ਼ ਆ, ਆਪਾਂ ਗੱਲ ਕਰਦੇ ਇਹਨਾਂ ਨੇ ਕਿ ਪੰਜਾਬ ਦੀ ਸੁਣਵਾਈ ਨਹੀਂ ਹੁੰਦੀ ਸੈਂਟਰ ਜਾਂ ਪਾਰਲੀਮੈਂਟ ਸੁਣਦੇ ਸੁਣਿਆ ਨਹੀਂ ਜਾਂਦਾ ਕਿਉਂਕਿ ਸੀਟਾਂ ਘੱਟ ਹੈ। ਜੇ ਕਿਤੇ ਹੁਣ ਨਵੀਂ ਸਿਸਟਮ ਦੇ ਮੁਤਾਬਕ, ਡੀਲਿਮਿਟੇਸ਼ਨ ਮੁਤਾਬਕ ਆਬਾਦੀ ਦੇ ਲਿਹਾਜ਼ ਨਾਲ ਨਵੇਂ ਸਿਰੇ ਤੋਂ ਹੱਦਬੰਦੀ ਹੋਈ ਤਾਂ ਪੰਜਾਬ ਦੀਆਂ ਸੀਟਾਂ ਹੋਰ ਵੀ ਘੱਟ ਸਕਦੀਆਂ ਤੇ ਪਾਰਲੀਮੈਂਟ ਲਈ ਪੰਜਾਬ ਲਈ ਇੱਕ ਨਵੀਂ ਖਤਰੇ ਦੀ ਘੰਟੀ ਹੈ। ਫਿਰ ਕੌਣ ਪੰਜਾਬ ਦਾ ਹੋਕਾ ਦੇਗਾ ਪਾਰਲੀਮੈਂਟ ਦੇ ਅੰਦਰ? ਜੀ
ਜੀ। ਸੋ ਨਸ਼ੇ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ ਤੇ ਪੰਜਾਬ ਸਰਕਾਰ ਬਹੁਤ ਵਧੀਆ ਕੰਮ ਵੀ ਕਰ ਰਹੀ ਹੈ। ਹਾਲਾਂਕਿ ਪੰਜਾਬ ਸਰਕਾਰ ਦਾ ਕਈ ਵਿਰੋਧ ਵੀ ਕਰਦੇ ਹੋਏ ਨਜ਼ਰ ਆਉਂਦੇ ਨੇ, ਪਰ ਮਾਨ ਸਾਹਿਬ ਪੂਰੇ ਸਖਤ ਨੇ ਜੀ। ਅਧਿਕਾਰੀਆਂ ਨੂੰ ਪੂਰੇ ਹੁਕਮ ਦਿੱਤੇ ਗਏ ਨੇ ਜੀ ਵੀ ਜੇ ਕੋਈ ਨਸ਼ਾ ਵੇਚਦਾ, ਪਤਾ ਲੱਗਦਾ, ਬੁਲਡੋਜ਼ਰ ਚਲਾ ਦਿਓ ਘਰ ਦੇ ਉੱਤੇ।
ਦੇਖੋ, ਇਸ ਮਾਮਲੇ ਲੈ ਕੇ ਜਿੱਥੋਂ ਤੱਕ ਆਪ ਗੱਲ ਕਰਦੇ ਹਾਂ, aamadmiparty ਸਰਕਾਰ, ਮੁੱਖ ਮੰਤਰੀ bhagwantmann, ਤੁਸੀਂ ਬੁਲਡੋਜ਼ਰ ਦਾ ਜ਼ਿਕਰ ਕਰ ਰਹੇ ਹੋ। ਹਰ ਰੋਜ਼ ਆਪਾਂ ਦੇਖਦੇ ਹਾਂ ਕਿ ਮੀਡੀਆ ਦੇ ਅੰਦਰ ਬਕਾਇਦਾ ਜਿਹੜਾ ਲਾਈਵ ਵੀ ਦਿਖਾਇਆ ਜਾਂਦਾ ਹੈ, ਕਦੇ ਅੰਮ੍ਰਿਤਸਰ, ਕਦੇ ਬਟਾਲਾ, ਕਦੇ ਫਤਿਹਗੜ੍ਹ, ਕਦੇ ਬਠਿੰਡਾ, ਕਦੇ ਹੋਰ ਜਗ੍ਹਾ ਦੇ ਉੱਤੇ ਜਿਹੜੇ ਨਸ਼ਾ ਤਸਕਰ ਆ, ਉਹਨਾਂ ਦੀਆਂ ਜਿਹੜੀਆਂ ਘਰਾਂ ਦੀਆਂ ਇਮਾਰਤਾਂ, ਬਿਲਡਿੰਗ, ਕਹਿੰਦੇ ਉਹ ਕਹਿੰਦੇ ਪਾਪ ਦੀ ਕਮਾਈ ਨਾਲ ਬਣੀਆਂ ਵੀਆਂ, ਉਹ ਢਾਈਆਂ ਜਾ ਰਹੀਆਂ। ਕਿਤੇ ਕਿਹਾ ਜਾਂਦਾ ਕਿ ਉਹ ਗੈਰ ਕਾਨੂੰਨੀ ਹੈ, ਸਰਕਾਰੀ ਜਗ੍ਹਾ ਤੇ ਬਣੀ ਹੈ, ਕਿਤੇ ਹੋਰ ਹਿਸਾਬ ਕਿਤਾਬ ਲਾਏ ਜਾਂਦੇ ਆ। ਸੋ ਤਾਂ ਹਰ ਰੋਜ਼ ਆਏ ਦਿਨ ਬੁਲਡੋਜ਼ਰ ਚੱਲ ਹੀ ਰਿਹਾ। ਪਰ ਵੱਡਾ ਸਵਾਲ ਇਹ ਹੈ ਕਿ ਜੇ ਨਸ਼ੇ ਦੇ ਮੁੱਦੇ ਨੂੰ ਲੈ ਕੇ ਗੰਭੀਰਤਾ ਦੇ ਨਾਲ ਗੱਲ ਕੀਤੀ ਜਾਵੇ ਤਾਂ ਪਿਛਲੇ ਤਿੰਨ ਸਾਲ ਦੇਖੋ, ਇਹ ਵਿਰੋਧੀ ਧਿਰ ਆਵਾਜ਼ ਉਠਾ ਰਹੀ ਹੈ ਕਿ ਪਿਛਲੇ ਤਿੰਨ ਸਾਲ ਤਾਂ ਆਪ ਵਾਲੇ ਬੋਲੇ ਨਹੀਂ, ਹੁਣ ਕਿਉਂ ਬੋਲ ਰਹੇ ਆ? ਚਲੋ ਅਸੀਂ ਇਹੀ ਕਹਿੰਦੇ ਹਾਂ ਕਿ ਦੇਰ ਆਏ ਦਰੁਸਤ ਹੈ। ਜੇ ਹੁਣ ਵੀ ਪੰਜਾਬ ਦੇ ਵਿੱਚ ਨਸ਼ੇ ਦਾ ਪ੍ਰਕੋਪ ਘਟ ਸਕੇ, ਠੱਲ ਪੈ ਸਕੇ ਤਾਂ ਪੰਜਾਬ ਬਚਾਇਆ ਜਾ ਸਕਦਾ ਹੈ। ਅੱਜ ਵੀ ਜਦੋਂ ਇੱਕ ਪਾਸੇ ਨਸ਼ਿਆਂ ਦੇ ਖਿਲਾਫ ਜੰਗ ਚੱਲ ਰਹੀ ਹੈ, ਮੁਹਿੰਮ ਚੱਲ ਰਹੀ ਹੈ, ਦੂਜੇ ਪਾਸੇ ਵਿਰੋਧੀ ਧਿਰਾਂ ਦੀ ਗੱਲ ਤਾਂ ਛੱਡੋ, ਆਪਾਂ ਵੱਖਰੇ ਤੌਰ ਤੇ ਗੱਲ ਕਰ ਸਕਦੇ ਹਾਂ, ਪਰ ਜੇ ਪੰਜਾਬੀਆਂ ਦੀ ਗੱਲ ਕਰ ਲਈਏ, ਪੰਜਾਬ ਦੇ ਨੌਜਵਾਨਾਂ ਦੀ ਗੱਲ ਕਰ ਲਈਏ ਤਾਂ ਅੱਜ ਵੀ ਆਏ ਦਿਨ ਕੋਈ ਨਾ ਕੋਈ ਖਬਰ ਇਹੋ ਜਿਹੀ ਆਉਂਦੀ ਹੈ ਜਿਹਦੇ ਲੱਗਦਾ ਕਿ ਨਸ਼ੇ ਦੀ ਓਵਰਡੋਜ਼ ਦੇ ਨਾਲ ਕੋਈ ਜਵਾਨ ਨੌਜਵਾਨ ਆਪਣੀ ਜਿਹੜੀ ਜਾਨ ਤੋਂ ਹੱਥ ਧੋ ਬੈਠਾ। ਸਾਰੀਆਂ ਖਬਰਾਂ ਮੀਡੀਆ 'ਚ ਆਉਂਦੀਆਂ ਵੀ ਨਹੀਂ ਆ, ਬਹੁਤ ਸਾਰੇ ਕਾਰਨ ਹੁੰਦੇ ਆ। ਕਈ ਹਲਕੇ ਦੇ ਲੋਕ ਘਰ ਦੇ ਪਰਿਵਾਰ ਨਹੀਂ ਦੱਸਣਾ ਚਾਹੁੰਦੇ, ਕਈ ਵਾਰੀ ਜਿਹੜਾ ਸੰਬੰਧਿਤ ਜਿਹੜੀ ਹੈ ਪ੍ਰਸ਼ਾਸਨ ਆ ਉਹ ਨਹੀਂ ਗੱਲ ਕਰਨੀ ਚਾਹੁੰਦਾ ਕਿ ਨਸ਼ਿਆਂ ਦੇ ਖਿਲਾਫ ਮੁਹਿੰਮ ਚੱਲ ਰਹੀ ਹੈ, ਕਾਹਨੂੰ ਇਹੋ ਜਿਹੀ ਖਬਰ ਆਉਣੀ ਚਾਹੀਦੀ ਹੈ। ਇਹਦੇ ਬਾਵਜੂਦ ਵੀ ਫਿਰ ਵੀ ਕੋਈ ਨਾ ਕੋਈ ਮੰਦਭਾਗੀ ਖਬਰ ਮੀਡੀਆ 'ਚ ਆਉਂਦੀ ਆਉਂਦੀ ਹੈ।
ਪਰ ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਜੇ ਗੰਭੀਰਤਾ ਨਾਲ ਇਹ ਮੁਹਿੰਮ ਚਲਾਈ ਜਾਏਗੀ, ਜਿਹੜੇ ਸਰਕਾਰ ਕੋਲੇ ਦੋ ਸਾਲ ਬਚੇ ਵੀ ਹੈ, ਜੇ ਚੰਗੇ ਨਤੀਜੇ ਆਉਣਗੇ ਤਾਂ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨੂੰ ਲੋਕ ਚੇਤੇ ਰੱਖਣਗੇ ਕਿ ਵੀ ਹਾਂ, ਵੀ ਪੰਜਾਬ ਦੇ ਅੰਦਰ ਜਿਹੜਾ ਨਸ਼ਾ ਖਤਮ ਹੋਇਆ, ਮੁੱਖ ਮੰਤਰੀ ਭਗਵੰਤ ਮਾਨ ਦੇ ਸਰਕਾਰ ਦੇ ਵੇਲੇ ਨਸ਼ਾ ਤਸਕਰ ਭਜਾਏ ਗਏ ਔਰ ਪੰਜਾਬ ਬਚਾਇਆ ਗਿਆ। ਪਰ ਕੇਵਲ ਮੀਡੀਆ 'ਚ ਰਿਪੋਰਟਾਂ ਦਿਖਾਉਣ ਦੇ ਨਾਲ, ਲਾਈਵ ਦਿਖਾਉਣ ਦੇ ਨਾਲ ਨਹੀਂ, ਲੋੜ ਹੈ ਜ਼ਮੀਨੀ ਹਕੀਕਤਾਂ ਤੇ। ਜੇ ਤਾਂ ਜ਼ਮੀਨੀ ਹਕੀਕਤਾਂ ਤੇ ਮੁਹਿੰਮ ਉਤਰੇਗੀ, ਲੋਕਾਂ ਨੂੰ ਨਾਲ ਜੋੜਿਆ ਜਾਏਗਾ, ਪ੍ਰਸ਼ਾਸਨ ਜਿਹੜਾ ਪੁਲਿਸ ਹੈ ਇੱਕ ਵੱਡੀ ਪੱਧਰ ਤੇ ਮੁਹਿੰਮ ਚੱਲੇਗੀ, ਤਾਂ ਤਾਂ ਇਹ ਨਤੀਜੇ ਚੰਗੇ ਆ ਸਕਦੇ ਆ। ਵਿਰੋਧੀਆਂ ਦੇ ਸਵਾਲ ਉਠਾਉਣੇ, ਦੇਖੋ ਬਾਜਵਾ, ਮੈਂ ਅੱਜ ਦੇਖ ਰਿਹਾ ਸੀਗਾ ਕਿ ਦਿੱਲੀ ਦੇ ਮੰਤਰੀ ਜਿਹੜੇ ਪੰਜਾਬ ਚੰਡੀਗੜ੍ਹ 'ਚ ਪ੍ਰੈਸ ਕਾਨਫਰੰਸ ਕਰ ਰਹੇ ਸੀ, ਮਨਜਿੰਦਰ ਸਿਰਸਾ, ਉਹ ਵੀ ਇਸ ਮਾਮਲੇ ਤੇ ਸਵਾਲ ਉਠਾ ਰਹੇ ਸੀ ਕਿ ਦੇਖੋ ਜੀ, ਕਹਿੰਦੇ ਹੁਣ ਇਹ ਗੱਲ ਨਸ਼ਿਆਂ ਦੇ ਖਿਲਾਫ ਕਰਨ ਲੱਗੇ ਆ। ਸਵਾਲ ਇਹ ਜੇ ਹੁਣ ਵੀ ਕਰਨ ਲੱਗੇ ਆ, ਜੇ ਕੋਈ ਚੰਗੀ ਗੱਲ ਕਰ ਰਿਹਾ ਤਾਂ ਕਰਕੇ ਤਾਂ ਦਿਖਾਉਣਾ, ਨਤੀਜੇ ਬਾਰੇ ਤਾਂ ਕਿਹਾ ਜਾਂਦਾ ਨਤੀਜੇ ਦੇਖਾਂਗੇ। ਜਾਣੀ ਕਰਨ ਤੋਂ ਪਹਿਲਾਂ ਹੀ ਵਿਰੋਧੀ ਧਿਰਾਂ ਇੰਨੀਆਂ ਕਾਹਲੀ ਹੁੰਦੀਆਂ ਕਿ ਕੋਈ ਗੱਲ ਚੰਗਾ ਕਦਮ ਵੀ ਹੈ ਤਾਂ ਉਹ ਕਰ ਨਾ ਲਵੇ।
ਜੀ।
ਜੇ ਨਸ਼ਿਆਂ ਦੇ ਖਿਲਾਫ ਜੰਗ ਸ਼ੁਰੂ ਵੀ ਕੀਤੀ ਹੈ ਤੇ ਨਤੀਜੇ ਆਉਣਗੇ, ਨਹੀਂ ਆਉਣਗੇ ਤਾਂ ਉਹਨਾਂ ਤੇ ਸਵਾਲ ਉਠਾਉਣੇ ਸੁਭਾਵਿਕ ਹੈ, ਬਣਦੇ ਵੀ ਹੈ।
ਜੀ
ਪਰ ਅਜੇ ਨਸ਼ਿਆਂ ਦੇ ਖਿਲਾਫ ਜੰਗ ਸ਼ੁਰੂ ਹੋਈ ਹੈ, ਪੰਜਾਬ ਦੀ ਮੁੱਖ ਧਿਰ congress, ਉਹ ਆਏ ਦਿਨ ਬਿਆਨ ਦਿੰਦੇ ਆ।
ਜੀ।
ਮਨਜਿੰਦਰ ਸਿਰਸਾ ਨੇ ਦਿੱਲੀ ਤੋਂ ਆ ਕੇ ਬਿਆਨ ਦਿੱਤਾ ਕਿ ਜੇ ਇਹ ਕੀ ਡਰਾਮਾ ਹੈ। ਸੋ ਅਸੀਂ ਤਾਂ ਉਮੀਦ ਕਰਦੇ ਹਾਂ ਜੇ ਨਤੀਜੇ ਚੰਗੇ ਆਉਣਗੇ ਤਾਂ ਪੰਜਾਬੀ ਭਗਵੰਤ ਮਾਨ ਦੀ ਸਰਕਾਰ ਨੂੰ ਚੇਤੇ ਰੱਖਣਗੇ। ਹਾਂ, ਜੇ ਪੋਲੀਟੀਕਲ ਤੌਰ ਤੇ ਇਹ ਸਾਰਾ ਕੁਝ ਹੋਏਗਾ ਤਾਂ ਫਿਰ ਉਦਾਂ ਹੀ ਗਵਾਚ ਜਾਏਗਾ, ਜਿਵੇਂ ਬਾਕੀ ਪੋਲੀਟੀਕਲ ਗੱਲਾਂ ਸਮੇਂ ਦੇ ਨਾਲ ਗਵਾਚ ਜਾਂਦੀਆਂ ਜਾਂ ਲੋਕ ਭੁੱਲ ਜਾਂਦੇ ਆ। ਜੀ
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਅਨੇਕ ਸਰ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡਾ ਪ੍ਰੋਗਰਾਮ ਦੇ ਵਿੱਚ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।